ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੀਪ ਝੀਂਜਰ ਤੇ ਅੱਜ ਆਜ਼ਾਦੀ ਦਾ ਦਿਹਾੜਾ ਹੈ ਨਾ, ਆਜ਼ਾਦੀ ਦੇ ਦਿਹਾੜੇ ਦੀਆਂ ਸਭ ਨੂੰ ਮੁਬਾਰਕਾਂ। ਚਲੋ, ਜਿੰਨੀ ਕੁ ਵੀ ਆਜ਼ਾਦੀ ਮਿਲੀ ਆਪਾਂ ਨੂੰ, ਉਹਦੀਆਂ ਮੁਬਾਰਕਾਂ ਸਭ ਨੂੰ। ਤੇ ਜੋ ਨਹੀਂ ਮਿਲਿਆ ਕੁਛ, ਉਹ ਤੇ ਥੋੜ੍ਹਾ ਜਿਹਾ ਲਿਖਿਆ ਹੋਇਆ ਨਾ, ਤੇ ਸੁਣੋ ਸਾਰੇ। ਪ੍ਰੋਗਰਾਮ ਹੋਣੇ ਅੱਜ ਕਿੰਨੀਆਂ ਥਾਵਾਂ ਤੇ, ਅੱਜ ਕਹਿੰਦੇ ਝੰਡੇ ਲਹਿਰਾਏ ਜਾਣਗੇ। ਕਈਆਂ ਨੂੰ ਦਿਹਾੜੀ ਅੱਜ ਵੀ ਨਹੀਂ ਮਿਲਣੀ, ਖਾਲੀਆਂ ਜੇਬਾਂ ਦੇ ਨਾਲ ਘਰੇ ਜਾਣਗੇ। ਕਈਆਂ ਨੂੰ ਦਿਹਾੜੀ ਅੱਜ ਵੀ ਨਹੀਂ ਮਿਲਣੀ, ਖਾਲੀਆਂ ਜੇਬਾਂ ਦੇ ਨਾਲ ਘਰੇ ਜਾਣਗੇ। ਅੱਜ ਵੀ ਹਾਂ ਕਿੰਨੇ ਵੀਰੇ ਭੁੱਖੇ ਹੋਣੇ ਆ, ਜਿਨ੍ਹਾਂ ਨੂੰ ਰੋਟੀ ਕਹਿੰਦੇ ਮਿਲੀ ਹੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹੱਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹੱਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ। ਕਿੰਨੇ ਲੋਕ ਲੰਮੇ ਸਮੇਂ ਤੋਂ ਬਿਮਾਰ ਚੱਲਦੇ, ਆਪਣਾ ਇਲਾਜ ਨਹੀਂ ਕਰਾ ਸਕਦੇ। ਕਈਆਂ ਦੇ ਜਵਾਕ ਵੀਰੇ ਨੰਗੇ ਫਿਰਦੇ, ਪੈਰਾਂ ਵਿੱਚ ਚੱਪਲਾਂ ਵੀ ਪਾ ਨਹੀਂ ਸਕਦੇ। ਕਿੰਨੇ ਲੋਕ ਲੰਮੇ ਸਮੇਂ ਤੋਂ ਬਿਮਾਰ ਚੱਲਦੇ, ਆਪਣਾ ਇਲਾਜ ਨਹੀਂ ਕਰਾ ਸਕਦੇ। ਕਈਆਂ ਦੇ ਜਵਾਕ ਵੀਰੇ ਨੰਗੇ ਫਿਰਦੇ, ਪੈਰਾਂ ਵਿੱਚ ਚੱਪਲਾਂ ਵੀ ਪਾ ਨਹੀਂ ਸਕਦੇ। ਕਿੰਨੇ ਲੋਕੀ ਪੜ੍ਹ ਕੇ ਵੀ ਵਿਹਲੇ ਫਿਰਦੇ, ਨੌਕਰੀ ਉਹਨਾਂ ਨੂੰ ਕਹਿੰਦੇ ਮਿਲੀ ਹੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹਾਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹਾਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ। ਨਸ਼ਾ ਵਿਕੇ ਸ਼ਰੇਆਮ, ਹੋਣ ਇੱਜ਼ਤਾਂ ਨਿਲਾਮ, ਚਿੱਟੇ ਨਾਲ ਮੁੰਡੇ ਇੱਥੇ ਮਰੀ ਜਾਂਦੇ ਨੇ। ਹੱਕ ਦੀ ਕਮਾਈ ਉੱਤੇ ਕੌਣ ਖੜਦਾ, ਦੋ ਨੰਬਰ 'ਚ ਜੇਬਾਂ ਵੀਰੇ ਭਰੀ ਜਾਂਦੇ ਨੇ। ਨਸ਼ਾ ਵਿਕੇ ਸ਼ਰੇਆਮ, ਹੋਣ ਇੱਜ਼ਤਾਂ ਨਿਲਾਮ, ਚਿੱਟੇ ਨਾਲ ਮੁੰਡੇ ਇੱਥੇ ਮਰੀ ਜਾਂਦੇ ਨੇ। ਹੱਕ ਦੀ ਕਮਾਈ ਉੱਤੇ ਕੌਣ ਖੜਦਾ, ਦੋ ਨੰਬਰ 'ਚ ਜੇਬਾਂ ਵੀਰੇ ਭਰੀ ਜਾਂਦੇ ਨੇ। ਲੋਕਾਂ ਦਿਆਂ ਪੈਸਿਆਂ ਨਾਲ ਮਹਿਲ ਛੱਤ ਲਏ, ਬਾਲਿਆਂ ਦੀ ਛੱਤ ਕਿਤੇ ਮਿਲੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹਾਲੇ ਤਾਂ ਆਜ਼ਾਦੀ ਸਾਨੂੰ ਮਿਲੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹਾਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ। ਕਿੰਨਿਆਂ ਸਾਲਾਂ ਤੋਂ ਨੌਕਰੀਆਂ ਕਰਦੇ, ਮੁਲਾਜ਼ਮਾਂ ਨੂੰ ਲਾਰੇ ਕਾਹਤੋਂ ਲਾਈ ਜਾਂਦੇ ਹੋ? ਪੱਕੇ ਕਰਨ ਦੀ ਗੱਲ ਕਿਉਂ ਨਹੀਂ ਤੋਰਦੇ, ਉਮਰਾਂ ਸਾਡੀਆਂ ਲੰਘਾਈ ਜਾਂਦੇ ਹੋ। ਕਿੰਨਿਆਂ ਸਾਲਾਂ ਤੋਂ ਨੌਕਰੀਆਂ ਕਰਦੇ, ਮੁਲਾਜ਼ਮਾਂ ਨੂੰ ਲਾਰੇ ਕਾਹਤੋਂ ਲਾਈ ਜਾਂਦੇ ਹੋ? ਪੱਕੇ ਕਰਨ ਦੀ ਗੱਲ ਕਿਉਂ ਨਹੀਂ ਤੋਰਦੇ, ਉਮਰਾਂ ਸਾਡੀਆਂ ਲੰਘਾਈ ਜਾਂਦੇ ਹੋ। ਜਿਹਦੇ ਉੱਤੇ ਸਾਨੂੰ ਹਾਏ ਮਾਣ ਬੜਾ ਸੀ, ਉਹਦੇ ਤੋਂ ਵੀ ਹਾਮੀ ਕੋਈ ਮਿਲੀ ਹੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹਾਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ।
ਹੋਰ ਵੀ ਮੈਂ ਭੇਤ ਵੀਰੇ ਖੋਲ੍ਹ ਸਕਦਾ, ਗੱਲਾਂ ਨਾਲ ਦਿਮਾਗ ਮੇਰਾ ਭਰਿਆ ਪਿਆ। ਕੋਈ ਮਜਬੂਰੀ ਮੈਨੂੰ ਮਾਰ ਜਾਂਦੀ ਆ, ਇਹ ਨਾ ਸੋਚੋ ਝੀਂਜਰ ਹਾਂ ਡਰਿਆ ਪਿਆ। ਹੋਰ ਵੀ ਮੈਂ ਭੇਤ ਵੀਰੇ ਖੋਲ੍ਹ ਸਕਦਾ, ਗੱਲਾਂ ਨਾਲ ਦਿਮਾਗ ਮੇਰਾ ਭਰਿਆ ਪਿਆ। ਕੋਈ ਮਜਬੂਰੀ ਮੈਨੂੰ ਮਾਰ ਜਾਂਦੀ ਐ, ਇਹ ਨਾ ਸੋਚੋ ਝੀਂਜਰ ਹਾਂ ਡਰਿਆ ਪਿਆ। ਕੱਲੇ ਕੱਲੇ ਵਿਸ਼ੇ ਉੱਤੇ ਲਿਖ ਦੇਵਾਂਗੇ, ਕਲਮ ਹਾਂ ਮੇਰੀ ਇੰਨੀ ਢਿੱਲੀ ਵੀ ਨਹੀਂ। ਦੇਸ਼ ਦੇ ਹਾਲਾਤ ਦੇਖ ਇੰਜ ਲੱਗਦਾ ਕਿ ਹਾਲੇ ਤਾਂ ਆਜ਼ਾਦੀ ਸਾਨੂੰ ਮਿਲੀ ਹੀ ਨਹੀਂ। ਧੰਨਵਾਦ ਜੀ, ਸ਼ੇਅਰ ਕਰੋ ਜੇ ਵਧੀਆ ਲੱਗਿਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।